ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਉਸ ਅਸਥਾਨ ਤੇ ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦਾ ਸੀਸ ਧੜ ਤੋਂ ਜੁਦਾ ਹੋਇਆ ਸੀ। ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਸ੍ਰੀ ਟਾਹਲਾ ਸਾਹਿਬ। ਤੇ ਅੱਜ ਅਸੀਂ ਪਿੰਡ ਚੱਬਾ ਦੇ ਅਸਥਾਨ ਤੇ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਤੇ ਸੋ ਕਰਦੇ ਹਾਂ ਬਾਬਾ ਜੀ ਦੇ ਦਰਸ਼ਨ ਅੰਦਰ ਜਾ ਕੇ। ਤੇ ਇਹ ਤੁਸੀਂ ਦੇਖ ਸਕਦੇ ਜੇ ਬਾਹਰੋਂ ਬਹੁਤ ਹੀ ਸੁੰਦਰ ਬਾਬਾ ਜੀ ਦਾ ਦਰਬਾਰ ਬਣਾਇਆ ਹੋਇਆ। ਤੇ ਠੀਕ ਹੈ ਜੀ, ਅੱਗੇ ਜਾ ਕੇ ਕਰਦੇ ਹਾਂ ਦਰਸ਼ਨ। ਸੋ ਅਸੀਂ ਵੀ ਦਰਸ਼ਨ ਕਰਨ ਵਾਸਤੇ ਆਏ ਹੋਏ ਆ ਜੀ। ਦੇਖ ਸਕਦੇ ਜੀ ਉੱਪਰ ਲਿਖਿਆ ਹੋਇਆ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਿੰਘ ਜੀ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ।
ਮਿਟੰਤ
ਤੇ ਸੋ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿੰਨੀਆਂ ਹੀ ਲੋਕਾਂ ਦੀਆਂ ਆਸਾਂ ਮੁਰਾਦਾਂ, ਜੋ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਆਸ ਮੁਰਾਦ ਲੈ ਕੇ ਆਉਂਦਾ, ਸੋ ਸਾਰੀਆਂ ਪੂਰੀਆਂ ਹੁੰਦੀਆਂ। ਤੇ ਸੋ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ, ਅੰਦਰ ਜਾ ਕੇ ਕਰਾਉਂਦੇ ਆ ਦਰਸ਼ਨ ਗੁਰੂ ਮਹਾਰਾਜ ਦੇ। ਲਓ ਜੀ ਸਾਧ ਸੰਗਤ ਜੀ, ਕਰੋ ਦਰਸ਼ਨ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਮਨ ਉਦਮ ਕਰੋ ਉਠ ਨੀਤ।
ਅਸੀਂ ਵੀ ਦਰਸ਼ਨ ਕਰਨ ਵਾਸਤੇ ਆਏ ਹੋਏ ਅੱਜ।
ਹਰ
ਸੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਹੈ, ਬਹੁਤ ਆਸਾਂ ਮੁਰਾਦਾਂ ਪੂਰੀਆਂ
ਨਾਨਕ ਕੇ ਸੋਹਿਲਾ ਰਾਗ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਨਕ ਆਖੀਐ ਹੋਈ ਵਿਚਾਰੋ, ਦਰਗਾਹ ਸੋਹਿਲਾ ਸਿਰਜੋ ਸਿਰਜਣਹਾਰ।
ਗੁਰੂ ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ।
ਤੁਮ ਗਾਵੋ ਵੇਦ ਬਾਬਾ ਸੋਹਿਲਾ ਸੋਹਿਲਾ ਸਦਾ ਸਦਾ ਰਹਾਉ। ਨਿਤ ਨਿਤ ਜੀਵੇ ਸਮਾਲੀਐ ਦੇਖੈ ਕਾਦੇ ਬਣਹਾਰ।
ਉਧਰ
ਤੇਰੇ ਦਰ ਮੈਂ ਨਾ ਪਾਇ ਸਾਜੇ ਕਵਣ ਸੁਨਾਰ। ਸਤਿ ਸਾਹ ਲਿਖਿਆ ਲਾ ਕਾ ਮਹਲਾ ਕੈ ਬਸੰਤ ਹਿਲਾ। ਔਰ ਬੈਠ ਸਹਿਵਾਰੇ ਮੰਗਲ ਕਾ ਸੁਆਰੇ ਰਹਾਉ। ਸੰਸਾਰ ਕਾ ਸੁਸੇ ਮੈਂ ਪ੍ਰੇਮ ਗਿਆਨੀ। ਤਿਸ ਹੈ ਜਾਇ ਜਾਇ ਕੋ ਰਾਜਾ ਕਲ ਕਲ ਨ ਜਾਣੀ।
ਸੁਹਾਵਾ ਰਾਮ ਰਾਜੇ।